ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ। ਦੱਸ ਦਈਏ ਕਿ ਇੱਕ ਪਾਸੇ ਜਿੱਥੇ ਪੰਜਾਬ ਦੇ ਸੀਐਮ ਭਗਵੰਤ ਮਾਨ ਦੇ ਵੱਲੋਂ ਗਨ ਕਲਚਰ ਨੂੰ ਰੋਕਣ ਦੇ ਲਈ ਅ, ਜੋ ਕਿ ਇਹ ਯਤਨ ਕੀਤੇ ਜਾ ਰਹੇ ਨੇ, ਉੱਥੇ ਹੀ ਇੱਕ ਨਵਾਂ ਗਾਣਾ ਆਇਆ ਤਿੰਨ ਸੌ ਪੰਦਰਾਂ, ਜਿਸ ਦੇ ਵਿੱਚ ਦੱਸ ਦਈਏ ਕਿ ਗਨ ਕਲਚਰ ਨੂੰ ਪ੍ਰਮੋਟ ਕੀਤਾ ਜਾ ਰਿਹਾ ਹੈ। ਇਸ ਮੌਕੇ ਸਾਡੇ ਨਾਲ ਮੌਜੂਦ ਨੇ ਸਮਾਜ ਸੇਵੀ ਅਰਵਿੰਦ ਸ਼ਰਮਾ ਜੀ, ਜਿਨ੍ਹਾਂ ਦੇ ਨਾਲ ਗੱਲਬਾਤ ਕਰਾਂਗੇ। ਹਾਂਜੀ ਸਰ, ਤੁਸੀਂ ਇੱਕ ਯਾਚਕਾ ਦਾਇਰ ਕੀਤੀ ਹੈ, ਜਿਸ ਦੇ ਅ, ਕਿਹੜੇ ਗਾਣੇ ਦੇ ਉੱਤੇ ਤੁਸੀਂ ਜੋ ਕੀ ਹੈ ਕੰਪਲੇਂਟ ਕੀਤੀ ਹੈ?
ਇਹ ਮੈਂ ਕੱਲ ਸ਼ਾਮ ਨੂੰ ਅਹ, ਆਪਣੇ ਜਦੋਂ ਘਰ ਆਇਆ, ਉਦੋਂ ਮੈਂ ਦੇਖਿਆ ਕਿ YouTube channel ਤੇ ਅਸੀਂ ਸਕਰੋਲ ਕਰ ਰਹੇ ਸੀ ਤੇ ਇੱਕ ਗਾਣਾ ਤਿੰਨ ਸੌ ਪੰਦਰਾਂ ਨਾਮ ਦਾ ਜਿਹੜਾ ਉਹ ਚੱਲਣਾ ਸ਼ੁਰੂ ਹੋ ਗਿਆ।
ਜੀ।
ਜਦੋਂ ਉਹ ਚੱਲਣਾ ਸ਼- ਸ਼ੁਰੂ ਹੋਇਆ, ਮੈਂ ਸ਼ੌਕ ਹੋ ਗਿਆ ਕਿ ਜਦੋਂ ਸੀਐਮ ਭਗਵੰਤ ਮਾਨ ਜੀ ਨੇ ਦੋ ਹਜ਼ਾਰ ਬਾਈ ਤੋਂ ਲੈ ਕੇ ਲਗਾਤਾਰ ਜਿਹੜੇ ਆ ਗਾਈਡਲਾਈਨ ਦਿੱਤੀਆਂ ਹੋਈਆਂ ਕਿ ਕੋਈ ਵੀ ਗਨ ਕਲਚਰ ਨੂੰ ਜਿਹੜਾ ਪ੍ਰਮੋਟ ਨਹੀਂ ਕਰੇਗਾ, ਔਰ ਇਸ ਇਹ ਸੀਐਮ ਸਾਹਿਬ ਇਸ ਵੱਡੇ ਸਿੰਗਰਾਂ ਦੇ ਨਾਲ ਆਪਣੀ ਸਟੇਜ ਵੀ ਸਾਂਝੀ ਕਰਦੇ ਰਹੇ ਹੈ, ਉਹਨਾਂ ਦੀ ਤੇ ਗੱਲ ਮੰਨਣੀ ਚਾਹੀਦੀ ਸੀ।
ਜੀ। ਜੀ।
ਯੂਥ ਨੂੰ ਭੜਕਾਉਣਾ ਔਰ ਯੂਥ ਦਾ ਮਾਈਂਡ ਡਾਈਵਰਟ ਕਰਨਾ, ਇਹ ਵੀ ਇੱਕ ਕ੍ਰਾਈਮ ਆ। ਜਦੋਂ ਤੁਸੀਂ ਇੱਕ ਸਰਕਾਰ ਦਾ ਆਰਡਰ ਨਹੀਂ ਮੰਨਦੇ ਤੇ ਫਿਰ ਤੁਹਾਡੇ ਤੇ ਕਾਰਵਾਈ ਕਰਨੀ, ਐਫ ਆਈ ਆਰ ਹੋਣੀ ਬਣਦੀ ਹੈ।
ਜੀ।
ਜਦੋਂ ਮੈਂ ਉਹ ਚੈੱਕ ਕੀਤਾ, ਤਿੰਨ ਸੌ ਪੰਦਰਾਂ ਦੇ ਘੱਟੋ ਘੱਟ ਪੰਜਾਹ ਤੋਂ ਸੌ ਜਿਹੜੇ ਹੈਗੇ ਨੇ ਅਸਲੇ ਉਹਦੇ ਵਿੱਚ ਦਿਖਾਏ ਗਏ।
ਜੀ।
ਔਰ ਉਸ ਤੋਂ ਬਾਅਦ ਇੱਕ ਭਾਨਾ ਸਿੱਧੂ ਨਾਮ ਦਾ ਜਿਹੜਾ ਬੰਦਾ ਆ, ਉਹ ਉਹਦੇ ਵਿੱਚ ਗੈਂਗਸਟਰ ਦਿਖਾਇਆ ਗਿਆ ਕਿ ਉਹ ਕੋਈ ਕਬਜ਼ਾ ਲੈਣ ਜਾ ਰਿਹਾ ਰਫਲਾਂ ਨੂੰ ਲੈ ਕੇ ਜਾਂ ਕੋਈ ਵਾਰਦਾਤ ਨੂੰ ਅੰਜਾਮ ਦੇਣ ਜਾ ਰਿਹਾ, ਜੋ ਉਹਦੇ ਵੀਡੀਓ ਕਲਿੱਪ ਤੋਂ ਮੈਨੂੰ ਅਹ, ਹੋਇਆ। ਫਿਰ ਉਸ ਤੋਂ ਬਾਅਦ ਮੈਂ ਇੱਕ ਰਿਟਨ ਕੰਪਲੇਂਟ ਜਿਹੜੀ ਆ ਡੀਜੀਪੀ ਸਾਹਿਬ ਨੂੰ ਰਿਕੁਐਸਟ ਕੀਤੀ ਆ ਕਿ ਜੋ ਤੁਸੀਂ ਆਰਡਰ ਕੀਤੇ ਸੀ, ਇਹਨਾਂ ਦੇ ਉੱਤੇ ਐਫ ਆਈ ਆਰ ਦਰਜ ਕੀਤੀ ਜਾਵੇ ਤਾਂ ਕਿ ਬਾਕੀ ਸਿੰਗਰ ਜਿਹੜੀ ਉਹ ਸੇਧ ਲੈ ਸਕਣ, ਕਿਉਂਕਿ ਅੱਜ ਪੰਜਾਬ ਨਸ਼ਿਆਂ ਦੀ ਦਲਦਲ ਦੇ ਵਿੱਚ, ਗੈਂਗਸਟਰਵਾਦ, ਗੁੰਡਾਵਾਦ, ਲਾਅ ਐਂਡ ਆਰਡਰ ਜਿਹੜਾ ਖਰਾਬ ਹੋਇਆ।
ਜੀ।
ਇਹ ਕੀ ਸੇਧ ਦੇਣਾ ਚਾਹੁੰਦੇ ਨੇ ਪੰਜਾਬ ਦੇ ਯੂਥ ਨੂੰ ਰਫਲਾਂ ਦਿਖਾ ਕੇ? ਸੋ ਕਹਿਣ ਦਾ ਮਤਲਬ ਇਹ ਆ ਕਿ ਚੰਗੇ ਗਾਣੇ ਜਿਹੜੇ ਆ ਪ੍ਰਮੋਟ ਕਰਨੇ ਚਾਹੀਦੇ ਨੇ ਔਰ ਇਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਣੀ ਚਾਹੀਦੀ। ਜੇ ਕਾਰਵਾਈ ਨਹੀਂ ਹੁੰਦੀ, ਮਾਨਯੋਗ ਹਾਈ ਕੋਰਟ ਦੇ ਵਿੱਚ ਮੈਂ ਪਟੀਸ਼ਨ ਜਿਹੜੀ ਹੈ ਦਾਇਰ ਕਰ ਰਿਹਾ। ਦੂਜੀ ਗੱਲ ਮੈਂ ਇੱਕ ਦੱਸਣੀ ਚਾਹੁੰਦਾ ਕਿ ਇਹਦੇ ਵਿੱਚ ਤੁਸੀਂ ਦੇਖਿਆ ਦੋ ਹਫ਼ਤੇ ਦੇ ਵਿੱਚ ਪੈਂਤੀ ਲੱਖ ਜਿਹੜੇ ਵਿਊਜ਼ ਆ ਗਏ।
ਜੀ।
ਹੋ ਸਕਦਾ ਇਹ ਫੇਕ ਵੀ ਹੋ ਸਕਦੇ ਨੇ, ਯੂਜ਼ ਵਿਊਜ਼ ਜਿਹੜੇ ਫੇਕ ਹੋ ਸਕਦੇ ਨੇ, ਕਿਉਂਕਿ ਜਿਹੜਾ ਟੀਨ ਏਜ ਹੈ ਨਾ, ਉਹ ਵਿਊਜ਼ ਦੇਖਦਾ ਕਿ ਇਹਦੇ ਪੰਜ ਮਿਲੀਅਨ ਵਿਊਜ਼ ਆ, ਦਸ ਮਿਲੀਅਨ ਵਿਊਜ਼ ਆ, ਉਹਦੇ ਨਾਲ ਉਹ ਬੌਖਲਾ ਜਾਂਦਾ, ਉਹਦਾ ਮਾਈਂਡ ਡਾਈਵਰਟ ਹੋ ਜਾਂਦਾ ਵੀ ਇਹ ਚੀਜ਼ ਇਹਦਾ ਮਤਲਬ ਪੂਰੀ ਦੁਨੀਆ ਪਸੰਦ ਕਰਦੀ ਹੈ।
ਜੀ।
ਤੇ ਜਿੰਨੇ ਵੀ ਫੇਕ ਵਿਊਜ਼ ਬਣਾ ਰਹੇ ਨੇ YouTube ਤੇ, ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਆ। ਮੈਂ ਤੇ ਪਰਸਨਲ ਤੌਰ ਤੇ ਪਟੀਸ਼ਨ ਜਿਹੜੀ ਹਾਈ ਕੋਰਟ 'ਚ ਪਾ ਰਿਹਾ, ਡਾਇਰੈਕਸ਼ਨ ਕਰਾਵਾਂਗਾ ਕਿ ਇਹਨਾਂ ਸਾਰਿਆਂ ਦੇ ਜਿੰਨੇ ਵੀ ਹੈਗੇ ਆ, ਇਹਨਾਂ ਦੇ ਉੱਤੇ ਐਫ ਆਈ ਆਰ ਕੀਤੀ ਜਾਵੇ।
ਹਾਲੇ ਤੱਕ ਜੇਕਰ ਗੱਲ ਕਰੀਏ ਤਾਂ ਸੈਂਤੀ ਲੱਖ ਦੇ ਕਰੀਬ ਜੋ ਕੀ ਹੈ ਵਿਊਜ਼ ਹੋ ਚੁੱਕੇ ਨੇ, ਤਾਂ ਤੁਹਾਨੂੰ ਕੀ ਲੱਗਦਾ ਹੈ ਜੋ ਬੱਚੇ ਇਸ ਨੂੰ ਦੇਖਦੇ ਨੇ ਉਹ ਇਸ ਦੇ ਵੱਲ ਆਕਰਸ਼ਿਤ ਹੋ ਸਕਦੇ ਨੇ?
ਹਾਂ ਹਾਂਜੀ ਜੀ, ਮੈਂ ਮੈਂ ਉਹੀ ਕਹਿ ਰਿਹਾ ਜੀ ਕਿ ਸੈਂਤੀ ਲੱਖ ਵਿਊਜ਼ ਹੋ ਗਏ ਨੇ, ਉਹ ਕਿੰਨਾ ਉਹ ਤੋਂ ਇੰਸਪਾਇਰ ਹੋਏ ਹੋਣਗੇ ਵੀ ਇਹੋ ਜਿਹੇ ਗਾਣੇ, ਮਤਲਬ ਕਿ ਚਾ- ਇਹੋ ਜਿਹੇ ਗਾਣਿਆਂ ਨੂੰ ਹੀ ਲੋਕ ਦੇਖਦੇ ਨੇ।
ਜੀ। ਜੀ।
ਮਤਲਬ ਮਾਈਂਡ ਦੇ ਵਿੱਚ ਬੱਚਿਆਂ ਦੇ ਜਾਂ ਜਿਹੜੇ ਅੰਡਰ ਏਜ ਬੱਚੇ ਆ, ਸਕੂਲ ਵਾਲੇ ਆ, ਉਹ ਇਹੀ ਮਾਈਂਡ ਸੋਚਣਗੇ ਵੀ ਸੈਂਤੀ ਲੱਖ ਵਿਊਜ਼ ਹੋ ਗਏ, ਅੱਗੇ ਅਸੀਂ ਵੀ ਇਦਾਂ ਦੇ ਅ, ਅਸਲੇ ਦੇ ਨਾਲ ਫੋਟੋ ਪਾਈਏ ਜਾਂ ਇੰਸਟਾ ਤੇ ਰੀਲ ਪਾਈਏ, ਤਾਂ ਹੀ ਵਾਇਰਲ ਹੋਈ ਗਈ ਵੀ ਜੇ ਅਸਲਾ ਤੁਹਾਡੇ ਕੋਲ ਹੈਗਾ ਆ, ਉਹਦੀ ਫੋਟੋ ਪਾਉਂਗੇ ਤਾਂ। ਦੂਸਰੇ ਜਿਹੜੇ ਕੰਟੈਂਟ, ਬਹੁਤ ਅੱਛੇ ਅੱਛੇ ਕੰਟੈਂਟ ਹੈਗੇ ਨੇ, ਉਹਨਾਂ ਦੇ ਵਿਊਜ਼ ਤੁਸੀਂ ਦੇਖੋ ਕਿ ਕਈ ਵਾਰੀ ਸੱਤ ਸੌ, ਅੱਠ ਸੌ, ਹਜ਼ਾਰ, ਦੋ ਹਜ਼ਾਰ ਹੁੰਦੇ ਨੇ, ਪਰ ਇਹ ਜਿਹੜੇ ਆ ਇਹ ਫੇਕ ਹੀ ਵਿਊਜ਼ ਜਿਹੜੇ ਆ ਵਧਵਾ ਕੇ, ਪੈਸੇ ਦੇ ਕੇ ਪੂਰੇ ਪੰਜਾਬ ਨੂੰ ਦਾ ਜਿਹੜਾ ਮਾਈਂਡ ਆ ਉਹ ਡਾਈਵਰਟ ਕਰ ਰਿਹਾ।
ਜੀ ਜੀ, ਅ ਜਿਹੜਾ ਤੁਸੀਂ ਗੱਲ ਕੀਤੀ ਹੈ ਤਿੰਨ ਸੌ ਪੰਦਰਾਂ ਦੇ ਵਿੱਚ ਹਥਿਆਰ ਯੂਜ਼ ਹੋਏ ਨੇ, ਉਹ ਦੱਸ ਸਕਦੇ ਕਿਹੜੇ ਹਥਿਆਰ ਜੋ ਕਿ ਯੂਜ਼ ਕੀਤੇ ਗਏ ਨੇ?
ਹਾਂਜੀ, ਤਿੰਨ ਸੌ ਪੰਦਰਾਂ ਇੱਕ ਰਾਈਫਲ ਆ ਜਿਹਨੂੰ ਅਸੀਂ ਹੁਣ ਤਿੰਨ ਸੌ ਪੰਦਰਾਂ ਇੱਕ ਮੋਡੀਫਾਈ ਵੀ ਆ ਗਈ ਆ, ਪਰ ਜਦੋਂ ਉਹਨਾਂ ਨੇ ਗਾਣੇ 'ਚ ਕਿਹਾ ਵੀ ਅੱਸੀ ਤੋਂ ਮੇਰੇ ਕੋਲ ਤਿੰਨ ਸੌ ਪੰਦਰਾਂ ਹੈਗੀ ਆ, ਉਹ ਤਿੰਨ ਸੌ ਪੰਦਰਾਂ ਇੱਕ ਬੜੀ ਘਾਤਕ ਰਾਈਫਲ ਆ, ਉਹ ਕਈ ਦੂਰ ਤੱਕ ਜਿਹੜੀ ਆ ਮਾਰ ਕਰਦੀ ਆ। ਹੁਣ ਦੇਖੋ, ਹੁਣ ਇਹ ਗਾਣੇ ਆਉਣ ਤੋਂ ਬਾਅਦ ਜਿਹੜੇ ਬੱਚੇ ਆ ਉਹ ਸਰਚ ਕਰਨਗੇ YouTube ਤੇ ਜਾਂ Google ਤੇ ਸਰਚ ਕਰਨਗੇ ਤਿੰਨ ਸੌ ਪੰਦਰਾਂ ਬੋਰ, ਨਾ ਕਿ ਕੋਈ ਚੰਗੀ, ਅਗਰ ਚੰਗਾ ਕੰਟੈਂਟ ਹੁੰਦਾ ਤੇ ਉਹਨਾਂ ਨੇ ਚੰਗਾ ਕੰਟੈਂਟ ਸਰਚ ਕਰਨਾ ਸੀ।
ਜੀ ਜੀ
ਅੱਜ ਜਿਹੜੇ ਆ ਉਹ ਅਸਲੇ ਨੂੰ ਸਰਚ ਕਰਨਗੇ ਬੱਚੇ ਜਿਹੜੇ ਆ ਤਿੰਨ ਸੌ ਪੰਦਰਾਂ ਬੋਰ ਦੇ।
ਜੀ ਜੀ ਤੇ ਸਰ, ਜਦੋਂ ਤੁਸੀਂ ਸ਼ਿਕਾਇਤ ਦਰਜ ਕਰਾਈ ਤੇ ਤੁਹਾਨੂੰ ਕੋਈ ਥ੍ਰੈਟ ਕਾਲ ਵੀ ਵਗੈਰਾ ਮਿਲੇ ਸੀ?
ਹਾਂਜੀ। ਨਹੀਂ, ਅਜੇ ਤੇ ਕੱਲ੍ਹ ਹੀ ਕਰਾਈ ਆ। ਇਹ ਆਈਜੀ ਇੰਟੈਲੀਜੈਂਸ ਜਿਹੜੇ ਆ ਉਹਨਾਂ ਦੀ ਇਨਵੈਸਟੀਗੇਸ਼ਨ ਕਰਨਗੇ ਔਰ ਉਸ ਤੋਂ ਬਾਅਦ ਦੇਖੋ, ਥ੍ਰੈਟ ਤੇ ਹੁੰਦੀ ਆ ਕਿ ਤੁਸੀਂ ਇੰਨੇ ਵੱਡੇ ਜਿਹੜੇ ਮਾਫੀਆ ਜਿਹੜਾ ਮਿਊਜ਼ਿਕ ਇੰਡਸਟਰੀ 'ਚ ਬੈਠੇ ਨੇ, ਥ੍ਰੈਟ ਤੇ ਹੁੰਦੀ ਆ, ਪਰ ਚਲੋ ਗੱਲ ਆ ਹਰ ਬੰਦਾ ਥ੍ਰੈਟ ਤੋਂ ਡਰ ਜਾਂਦਾ ਆ, ਕੰਪਲੇਂਟ ਨਹੀਂ ਕਰਦਾ।
ਜੀ ਜੀ
ਹੁਣ ਅਸੀਂ ਸਮਾਜ ਸੇਵੀ ਹਾਂ, ਅਸੀਂ ਕੁਛ ਨਾ ਕੁਛ ਜੇ ਗਲਤ ਹੁੰਦਾ ਸਮਾਜ 'ਚ, ਸਾਡਾ ਫਰਜ਼ ਹੈ ਕਿ ਅਸੀਂ ਉਹਨੂੰ ਸਰਕਾਰ ਦੇ ਅੱਗੇ, ਪੁਲਿਸ ਦੇ ਅੱਗੇ ਲੈ ਕੇ ਆਈਏ ਤਾਂ ਕਿ ਮਾੜੇ ਅਨਸਰਾਂ ਤੇ ਕਾਨੂੰਨੀ ਜਿਹੜਾ ਸ਼ਿਕੰਜਾ ਕੱਸਿਆ ਜਾ ਸਕੇ।
ਇਸ ਗਾਣੇ ਦੇ ਵਿੱਚ ਕੌਣ-ਕੌਣ ਨੇ ਤੇ ਕੀ ਕੀ ਜੋ ਕਿ ਕਿਰਦਾਰ ਨਿਭਾਏ ਗਏ?
ਹਾਂਜੀ, ਜਿਹੜਾ ਸਿੰਗਰ ਇਹਦੇ ਵਿੱਚ ਹੈਗਾ ਜੀ R Nait ਨਾਮ ਦਾ ਇੱਕ ਸਿੰਗਰ ਆ, ਔਰ ਉਹਦੇ ਵਿੱਚ ਇੱਕ ਉਹ ਜਿਹੜੇ ਸਿੰਗਰ ਫੀਮੇਲ ਨੇ Gurlez Akhtar ਜੀ ਨੇ, ਔਰ ਇੱਕ ਭਾਨਾ ਸਿੱਧੂ ਜਿਹੜਾ ਨਾਮ ਦਾ ਵਿਅਕਤੀ ਹੈ, ਉਹ ਜਿਹੜਾ ਉਹ ਐਕਟਰ ਜਿਹੜਾ ਦਿਖਾਇਆ ਗਿਆ ਵੀ ਬੰਦਿਆਂ ਨੂੰ ਇਕੱਠੇ ਕਰਕੇ ਅਸਲੇ ਲੈ ਕੇ ਗੱਡੀ 'ਚ ਬੈਠ ਕੇ ਕਿਤੇ ਕਬਜ਼ਾ ਲੈਣ ਜਾ ਰਹੇ ਜਾਂ ਇਦਾਂ ਦੀ ਕੋਈ ਛਵੀ ਉਹਦੀ ਦਿਖਾਈ ਗਈ। ਬਹੁਤ ਬਹੁਤ ਧੰਨਵਾਦ। ਹਾਂਜੀ,
ਇੱਕ ਪਾਸੇ ਸੀਐਮ ਭਗਵੰਤ ਮਾਨ ਦੇ ਜੀ ਦੇ ਵੱਲੋਂ ਜੋ ਕੀ ਹੈ ਕਿਹਾ ਗਿਆ ਸੀਗਾ ਕਿ ਜੇ ਕੋਈ ਗੰਨ ਦੇ ਨਾਲ ਜੋ ਕੀ ਹੈ ਫੋਟੋ ਵੀ ਪਾਉਂਦਾ ਤਾਂ ਉਸ ਤੇ ਕਾਰਵਾਈ ਕੀਤੀ ਜਾਵੇਗੀ, ਤੇ ਕੀ ਲੱਗਦਾ ਕਿ ਇਸ ਇਹਨਾਂ ਉੱਤੇ ਕਾਰਵਾਈ ਕੀਤੀ ਜਾਵੇਗੀ?
ਬਿਲਕੁਲ ਬਿਲਕੁਲ, ਇਹ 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 ਉਸੇ ਦਾ ਪਾਰਟ ਹੈ ਕਿ ਕੋਈ ਇੰਸਟਾ ਤੇ, ਕੋਈ ਫੇਸਬੁੱਕ ਤੇ ਜਦੋਂ ਕੋਈ ਗੰਨ ਦੀ ਫੋਟੋ ਪਾਉਂਦਾ, it means ਕਿ ਸਮਾਜ ਦੇ ਵਿੱਚ ਡਰ ਪੈਦਾ ਕਰਨ ਦੀ ਕੋਸ਼ਿਸ਼ ਕਰਦਾ। ਔਰ ਵਿਆਹ ਸ਼ਾਦੀਆਂ ਦੇ ਵਿੱਚ ਵੀ ਪ੍ਰੋਪਰ ਰੋਕ ਲੱਗਣੀ ਚਾਹੀਦੀ ਹੈ, ਕਿਉਂਕਿ ਤੁਸੀਂ ਦੇਖਿਆ ਹੋਣਾ ਕਿ ਗੰਨ ਦੇ ਨਾਲ ਵਿਆਹ ਸ਼ਾਦੀਆਂ 'ਚ ਕਈ ਇਨੋਸੈਂਟ ਲੋਕਾਂ ਦੀ ਵੀ ਹੱਤਿਆ ਹੋ ਜਾਂਦੀ ਆ। ਸੋ ਇਸ ਕਰਕੇ ਪੰਜਾਬ ਦੇ ਵਿੱਚ ਪਹਿਲਾਂ ਹੀ ਬੜੀ ਨਸ਼ਿਆਂ ਦੀ ਅੱਗ, ਬੜਾ ਇੱਥੇ ਜਿਹੜਾ ਹੈਗਾ ਆ ਨੌਕਰੀਆਂ ਨਹੀਂ ਮਿਲ ਰਹੀਆਂ ਬੱਚਿਆਂ ਨੂੰ, ਬੜਾ ਕੁਛ ਆ। ਹੁਣ ਆਪਾਂ ਇਹ ਗਨ ਕਲਚਰ ਦੇ ਨਾਲ ਯੂਥ ਨੂੰ ਹੋਰ ਡਾਈਵਰਟ ਕਰ ਕਰ ਰਹੇ ਹਾਂ। ਸੋ ਮੇਰੀ ਬੇਨਤੀ ਹੈ ਪੰਜਾਬ ਸਰਕਾਰ ਅੱਗੇ, ਡੀਜੀਪੀ ਸਾਹਿਬ ਅੱਗੇ ਕਿ ਤੁਸੀਂ ਇਸ ਜਿਹੜੀ ਮੇਰੀ ਕੰਪਲੇਂਟ ਤੇ ਕਾਰਵਾਈ ਕਰੋ, ਤੇ ਜਿਹੜਾ ਹਾਈ ਕੋਰਟ ਤੋਂ ਨੋਟਿਸ ਉਹ ਤੇ ਮੈਂ ਜਲਦੀ ਨਿਕਲਵਾ ਰਿਹਾ ਵੀ ਜਿਹੜੇ ਫੇਕ ਵਿਊਜ਼ ਹੈ ਜਿਹੜੇ ਜਿਨ੍ਹਾਂ ਨੇ ਬਣਾਏ।
Thank you thank you.
ਠੀਕ ਹੈ, ਗੱਲਬਾਤ ਕਰਨ ਲਈ ਧੰਨਵਾਦ। ਦੱਸ ਦਈਏ ਕਿ ਅ, ਤਿੰਨ ਸੌ ਪੰਦਰਾਂ ਗਾਣਾ ਜਿਸ ਦੇ ਵਿੱਚ R Nait ਤੇ Gurlez Akhtar ਜੋ ਕਿ ਹੈ ਉਹਨਾਂ ਦੇ ਵੱਲੋਂ ਗਾਇਆ ਗਿਆ ਤੇ ਭਾਣਾ ਸਿੱਧੂ ਜੋ ਕਿ ਹੈ ਇਸ ਦੇ ਵਿੱਚ ਅ, ਜੋ ਕਿ ਹੈ ਐਕਟ ਕਰਦੇ ਹੋਏ ਨਜ਼ਰ ਆਏ ਨੇ। ਤੇ ਇਹਨਾਂ ਦੇ ਵਿਰੋਧ ਦੇ ਵਿੱਚ ਦੱਸ ਦਈਏ ਕਿ ਅਰਵਿੰਦ ਸ਼ਰਮਾ ਜੋ ਕਿ ਸਮਾਜ ਸੇਵੀ ਨੇ, ਉਹਨਾਂ ਦੇ ਵੱਲੋਂ ਇਹ ਕਾਰਵਾਈ ਕੀਤੀ ਗਈ। ਉਹਨਾਂ ਨੇ ਕਿਹਾ ਕਿ ਜੇਕਰ ਇਹਨਾਂ ਤੇ ਕਾਰਵਾਈ ਨਹੀਂ ਕੀਤੀ ਜਾਂਦੀ ਹੈ ਤਾਂ ਹਾਈ ਕੋਰਟ ਦੇ ਵਿੱਚ ਅ, ਅਪੀਲ ਜ਼ਰੂਰ ਕਰਨਗੇ। ਦੈਨਿਕ ਸਵੇਰਾ ਦੇ ਲਈ ਸਮ੍ਰਿਤੀ ਤਿਵਾਰੀ ਦੀ ਰਿਪੋਰਟ।